ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਬੇਹੱਦ ਹੀ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕੈਨੇਡਾ ਦੇ ਵਿੱਚ ਰਹਿ ਰਹੇ ਪੰਜਾਬੀ ਨੌਜਵਾਨ ਦੀ ਅ, ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਸਦਮੇ ਦੇ ਵਿੱਚ ਪੂਰਾ ਪਰਿਵਾਰ ਗਿਆ ਹੋਇਆ ਹੈ। ਦੱਸਦੇ ਕਿ ਢਾਈ ਸਾਲ ਪਹਿਲਾਂ ਹੀ ਜੋ ਇਹ ਜੋ ਨੌਜਵਾਨ ਹੈ, ਇਹ ਅ, ਕੈਨੇਡਾ ਦੇ ਵਿੱਚ ਗਿਆ ਸੀਗਾ ਤੇ ਉੱਥੇ ਹੀ ਆਪਣੀ ਪੜ੍ਹਾਈ ਪੂਰੀ ਕਰਕੇ ਤੇ ਹੁਣ ਕੰਮ ਕਰ ਰਿਹਾ ਸੀਗਾ ਤੇ ਅ, ਬੀਤੇ ਦਿਨ ਇਸ ਨੂੰ ਦੌਰਾ ਪੈ ਜਾਂਦਾ ਹੈ ਤੇ ਬਾਅਦ ਦੇ ਵਿੱਚ ਉੱਥੇ ਰਹਿੰਦੇ ਦੋਸਤਾਂ ਦੇ ਵੱਲੋਂ ਇਸ ਦੇ ਘਰ ਦੇ ਵਿੱਚ ਫੋਨ ਕੀਤਾ ਜਾਂਦਾ ਹੈ ਅਤੇ ਦੱਸਿਆ ਜਾਂਦਾ ਹੈ ਕਿ ਜੋ ਲੜਕਾ ਹੈ ਉਸ ਦਾ ਅ, ਦਿਲ ਦਾ ਦੌਰਾ ਪੈਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਤੇ ਮ੍ਰਿਤਕ ਦਾ ਨਾਮ ਕਮਲਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਅ, ਛੱਬੀ ਸਾਲ ਹੈ। ਜੀ ਹਾਂ, ਛੱਬੀ ਸਾਲ ਨੌਜਵਾਨ ਦੀ ਅ, ਹਰਕਮਲ ਦੀ ਅ, ਮੌਤ ਹੋ ਜਾਂਦੀ ਹੈ ਦਿਲ ਦਾ ਦੌਰਾ ਪੈਣ ਦੇ ਕਾਰਨ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਮਾਪਿਆਂ ਦਾ ਇਕਲੌਤਾ ਲੜਕਾ ਜੋ ਕਿ ਸਿਰਫ ਅ, ਢਾਈ ਸਾਲ ਪਹਿਲੇ ਵਿਦੇਸ਼ ਗਿਆ ਸੀਗਾ ਆਪਣਾ ਅ, ਜੋ ਭਵਿੱਖ ਬਣਾਉਣ ਦੇ ਲਈ, ਜੋ ਨੌਜਵਾਨ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਨੇ ਤੇ ਉੱਥੇ ਉਹਨਾਂ ਦੇ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ, ਜਿਸ ਤੋਂ ਬਾਅਦ ਅ, ਪਰਿਵਾਰ ਦੇ ਦਿਲਾਂ ਦੇ ਵਿੱਚ ਡਰ ਬੈਠ ਜਾਂਦਾ ਹੈ। ਆਪਣੇ ਬੱਚਿਆਂ ਨੂੰ ਆਪਣੇ ਤੋਂ ਦੂਰ ਕਰਨ ਦੇ ਅ, ਲਈ ਉਹਨਾਂ ਦਾ ਜੋ ਹੌਸਲਾ ਨਹੀਂ ਪੈਂਦਾ। ਜੀ ਹਾਂ, ਪਰਿਵਾਰ ਅ, ਦੇ ਨਾਲ ਵੀ ਗੱਲਬਾਤ ਹੋਈ ਹੈ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਕਿ ਆਖਿਰਕਾਰ ਜਦੋਂ ਲੜਕੇ ਦੇ ਨਾਲ ਇਹ ਜੋ ਭਾਣਾ ਵਾਪਰਿਆ, ਉਸ ਤੋਂ ਪਹਿਲਾਂ ਅ, ਘਰ ਵਾਲਿਆਂ ਨੂੰ ਕੀ ਕਿਹਾ ਗਿਆ ਸੀ।
ਬਾਪੂ ਜੀ, ਕੀ ਸ਼ੁਭ ਨਾਮ ਆ ਜੀ ਤੁਹਾਡਾ?
ਸਤਵੰਤ ਸਿੰਘ।
ਅੱਛਾ, ਜਿਹੜਾ ਬੇਟਾ ਮਰਿਆ ਉਹਦਾ ਕੀ ਨਾਮ ਸੀਗਾ?
ਹਰਕਮਲ ਹਰਕਮਲ ਸਿੰਘ।
ਅਤਾ ਕੀ ਤੁਹਾਡੀ ਕੀ ਰਿਸ਼ਤੇਦਾਰੀ ਹੈ ਜੀ?
ਪੋਤਾ ਮੇਰਾ।
ਅੱਛਾ, ਕਦੋਂ ਵਿਦੇਸ਼ ਗਏ ਸੀਗੇ ਤੇ ਕਿਸ ਤਰ੍ਹਾਂ ਭਾਣਾ ਵਾਪਰਿਆ?
ਇਹਨੂੰ ਢਾਈ ਸਾਲ ਹੋ ਗਏ ਸੀ, ਤੀਜਾ ਲੱਗਿਆ ਹੋਇਆ ਸੀਗਾ।
ਅੱਛਾ ਜੀ।
ਤੇ ਸਾਨੂੰ ਕੱਲ੍ਹ ਢਾਈ ਵਜੇ ਫੋਨ ਆਇਆ ਵੀ ਅਟੈਕ ਹੋ ਕੇ ਡੈਥ ਹੋ ਗਈ।
ਅੱਛਾ ਜੀ। ਅੱਛਾ ਜੀ। ਬ- ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਆ। ਤੁਹਾਡੀ ਕਦੋਂ ਲਾਸਟ ਟਾਈਮ ਗੱਲਬਾਤ ਹੋਈ ਸੀ? ਕੀ ਗੱਲਾਂ ਬਾਤਾਂ ਹੋਈਆਂ ਸੀਗੀਆਂ?
ਗ- ਗੱਲਬਾਤ ਮੇਰੇ ਲੜਕੇ ਨਾਲ ਮੇਰੇ ਪੋਤੇ ਦੀ ਗੱਲਬਾਤ ਹੋਈ ਕੱਲ੍ਹ ਸਾਢੇ ਬਾਰਾਂ ਵਜੇ।
ਅੱਛਾ ਜੀ।
ਤੇ ਢਾਈ ਵਜੇ ਉਹਨੂੰ ਫੋਨ ਆ ਗਿਆ ਤੇ ਪੂਰਾ ਹੋ ਗਿਆ।
ਅੱਛਾ ਜੀ। ਅੱਛਾ ਜੀ। ਤੇ ਅਚਾਨਕ ਕੋਈ ਬਿਮਾਰੀ ਬਮੂਰੀ ਸੀਗੀ ਜੀ ਕੋਈ?
ਨਹੀਂ, ਕੋਈ ਬਿਮਾਰੀ ਨਹੀਂ ਸੀ।
ਅੱਛਾ ਜੀ।
ਕਿੰਨੀ ਕੁ ਏਜ ਸੀ ਉਹਨਾਂ ਦੀ?
ਛੱਬੀ ਸਾਲ ਦੀ ਸੀ।
ਛੱਬੀ ਸਾਲ।
ਅੱਛਾ, ਘਰ ਪਰਿਵਾਰ ਦੇ ਵਿੱਚ ਹੋਰ ਕਿੰਨੇ ਜੀ ਨੇ?
ਦੋ ਭਰਾ ਨੇ।
ਦੋ ਭਰਾ ਨੇ ਉਹਨਾਂ ਦੇ?
ਹਾਂ, ਇੱਕ ਰਹਿ ਗਿਆ।
ਇੱਕ ਰਹਿ ਗਿਆ। ਲੱਗਦਾ ਕਿ ਇਦਾਂ ਦੀ ਖਬਰ ਜਦੋਂ ਅਚਾਨਕ ਆਈ ਆ ਵੀ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ ਪਰਿਵਾਰ ਦੇ ਉੱਤੇ।
ਹਾਂ, ਉਹ ਤਾਂ ਦੱਸ ਹੀ ਨਹੀਂ ਸਕਦੇ ਵੀ ਕਿੱਡਾ ਦੁੱਖਾਂ ਦਾ ਪਹਾੜ ਟੁੱਟਿਆ।
ਅੱਛਾ, ਵਿਦੇਸ਼ ਪਹਿਲਾਂ ਵੀ ਰਹੇ ਗਏ ਸੀਗੇ ਕਿ ਪਹਿਲੀ ਵਾਰ ਗਏ?
ਬਸ ਪਹਿਲੀ ਵਾਰੀ ਗਿਆ ਸੀਗਾ, ਵਰਕ ਪਰਮਿਟ ਤੇ ਸੀ।
ਗੁਰਮੇਲ ਸਿੰਘ।
ਅੱਛਾ, ਕੀ ਲੱਗਦੇ ਸੀ ਮ੍ਰਿਤਕ ਤੁਹਾਡੇ?
ਮੇਰਾ ਪੋਤਾ ਹੀ ਲੱਗਦਾ ਸੀਗਾ, ਭਰਾ ਦਾ ਪੋਤਾ।
ਅੱਛਾ, ਭਰਾ ਦਾ। ਅੱਛਾ, ਕਦੋਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਜਾਣਕਾਰੀ ਮਿਲੀ?
ਕੱਲ੍ਹ ਢਾਈ ਵਜੇ ਦੁਪਹਿਰੇ।
ਅੱਛਾ ਜੀ।
ਹਾਂ, ਪੰਜ ਮਿੰਟ ਬਾਅਦ ਹੀ ਉੱਥੋਂ ਆ ਗਿਆ ਸੀ ਫੋਨ।
ਪੰਜ ਮਿੰਟ ਬਾਅਦ ਹੀ ਫੋਨ ਆ ਗਿਆ। ਅੱਛਾ, ਉੱਥੇ ਨਾਲ ਕੌਣ ਕੌਣ ਰਹਿੰਦੇ ਸੀ? ਪਰਿਵਾਰਕ ਮੈਂਬਰ ਕੋਈ ਹੋਰ ਵੀ ਰਹਿੰਦੇ ਸੀ ਜਾਂ ਦੋ ਬ੍ਰਦਰ?
ਮੁੰਡੇ ਯਾਰ ਦੋਸਤ ਸੀਗੇ, ਬਾਕੀ ਜਿੰਨਾ ਕੋਲ ਰਹਿੰਦੇ ਉਹ ਵੀ ਸਾਡੇ ਪੁਰਾਣੇ ਬੰਦੇ ਸੀਗੇ ਬਾਹਰ।
ਅੱਛਾ ਜੀ।
ਹਾਂ।
ਤੇ ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਦੁਖਾਂਤ ਵਾਪਰਿਆ? ਕੋਈ ਪਹਿਲਾਂ ਬਿਮਾਰੀ, ਕੋਈ ਬਿਮਾਰੀ ਸ਼ਮਾਰੀ ਪਤੇ ਪਹਿਲਾਂ ਤੁਸੀਂ ਸੁਣਿਆ ਹੋਵੇ?
ਬਸ ਅਟੈਕ ਹੀ ਹੋਇਆ ਸੀ, ਅਟੈਕ ਹੀ ਹੋਇਆ। ਨਹੀਂ, ਕੋਈ ਨਹੀਂ ਸੀ ਨਾ। ਹੂੰ।
ਕਹਿੰਦੇ ਛੱਬੀ ਸਾਲ ਦੀ ਉਮਰ ਸੀ, ਨੌਜਵਾਨ ਸੀ ਪੂਰੇ।
ਹਾਂ ਹਾਂ, ਬਿਲਕੁਲ, ਬੜਾ ਮਿਲਣਸਾਰ ਸੀ, ਹਰ ਇੱਕ ਨਾਲ ਬੜਾ ਪਿਆਰ ਰੱਖਦਾ ਸੀ।
ਅੱਛਾ ਸਰ, ਹੋਰ ਪਰਿਵਾਰ ਤੋਂ ਅੱਗੇ ਕੌਣ ਕੌਣ ਸੀਗਾ?
ਹੂੰ, ਬਸ ਛੋਟਾ ਬ੍ਰਦਰ ਆ ਉਹਦਾ। ਹੂੰ, ਹਾਂ ਹਾਂ, ਡੈਡੀ ਨਹੀਂ, ਉਹ ਇੱਥੇ ਹੀ ਹੈ।
ਹਾਂਜੀ, ਉਹ ਵੀ ਉੱਥੇ ਹੀ ਨੇ?
ਹੂੰ, ਹਾਂ ਹਾਂ।
ਅੱਛਾ ਅੱਛਾ। ਤੇ ਮ੍ਰਿਤਕ ਦੇ
ਕੀ ਕੰਮ ਕਰਦਾ ਸੀਗਾ ਜੀ ਉੱਥੇ? ਕੰਮ ਕੀ ਕਰਦਾ ਸੀਗਾ ਉੱਥੇ? ਕੀ ਕਰਦਾ ਸੀ?
ਉਹ ਟਰੱਕ ਦਾ ਹੀ ਸੀਗਾ ਨਾਲ। ਹਾਂ ਹਾਂ।
ਅੱਛਾ, ਮ੍ਰਿਤਕ ਦੇ ਲੁਧਿਆਣਾ ਲਿਆਂਦੀ ਜਾਊਗੀ ਉਹਨਾਂ ਦੀ ਲੈਣ ਵਾਸਤੇ?
ਹਾਂ ਹਾਂ, ਲੁਧਿਆਣੇ ਦਾ ਘਰੇ ਹੀ ਇੱਥੇ ਪਿੰਡ ਹੀ, ਪਿੰਡ ਹੀ ਇੱਥੇ ਦਾ।
ਲੁ- ਲੁਧਿਆਣੇ 'ਚ ਹੀ ਸੰਸ- ਪਿੰਡ ਹੀ ਸੰਸਕਾਰ ਕੀਤਾ ਜਾਊਗਾ। ਵੱਡਾ ਦੁਖਾਂਤ ਵਾਪਰਿਆ ਵਾ ਤੇ ਦੋ ਰਿਸ਼ਤੇਦਾਰਾਂ ਦੇ ਫੋਨ ਸੁਨੇਹੇ ਸੁਨੂਹੇ ਲਾਤੇ ਸਾਰੇ ਪਾਸੇ ਦੱਸਤਾ ਜੀ।
ਹਾਂ, ਪਤਾ ਪਤਾ ਹੀ ਹੈ ਜੀ, ਸਾਰੇ ਆਪੇ ਪਤਾ ਲੱਗ ਜਾਂਦਾ ਜੀ। ਹਾਂ ਹਾਂ, ਕਿਉਂਕਿ ਆਲੀ ਸਾਹਿਬ ਦੇ ਬੜਾ ਨੇੜੇ ਸੀਗੇ।
ਅੱਛਾ ਜੀ।
ਹਾਂ ਹਾਂ।
ਇਹ ਵਾਲੀ ਸਾਹਿਬ ਵੀ ਆ ਕੇ ਗਏ ਨੇ?
ਹਾਂ, ਹੁਣੇ ਗਏ ਨੇ ਇੱਥੋਂ।
ਸਰ, ਕੀ ਨਾਮ ਹੈ ਜੀ?
ਅਹ ਜੀ ਸਰ।
ਸ਼ਿੰਗਾਰਾ ਸਿੰਘ, ਪਿੰਡ ਦਾ।
ਹਾਂਜੀ, ਉਹ ਕੀ ਨਾਮ ਹੈ ਜਿਹੜਾ ਵਿਦੇਸ਼ ਲੜਕਾ ਗਿਆ?
ਗੁਰਕਮਲ ਸਿੰਘ।
ਗੁਰਪ੍ਰੀਤ।
ਹਾਂ ਸਰ, ਕਿਸ ਤਰ੍ਹਾਂ ਡੈਥ ਹੋਈ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਪੂਰਾ ਮਾਮਲਾ?
ਇਹਦੀ ਛੱਬੀ ਕੁ ਸਾਲ ਹਰਕਮਲ ਦੀ ਉਮਰ ਸੀਗੀ ਜੀ।
ਹਾਂਜੀ।
ਮੇਰਾ ਸ- ਭਤੀਜਾ ਵਾ ਜੀ ਸਗਾ।
ਹਾਂਜੀ।
ਤੇ ਢਾਈ ਪੌਣੇ ਤਿੰਨ ਸਾਲ ਹੋ ਗਏ ਜੀ, ਇੱਕ ਵਾਰੀ ਮਹੀਨੇ ਲਈ ਆਇਆ ਸੀਗਾ, ਦੋਸਤ ਦੇ ਵਿਆਹ ਤੇ ਆਇਆ ਸੀਗਾ ਜੀ।
ਹਾਂਜੀ। ਹਾਂਜੀ।
ਤੇ ਕੱਲ ਬਾਰਾਂ ਵਜੇ ਆਪਣੇ ਫਾਦਰ ਸਾਹਿਬ ਨਾਲ ਗੱਲ ਹੋਈ ਇਹਦੀ ਡੈਡੀ ਨਾਲ, ਖੇਤੀਬਾੜੀ ਦੇ ਰਿਲੇਟਡ।
ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਪਿੰਡ 'ਚ ਚਾਰ ਪੰਜ ਦੋਸਤਾਂ ਨਾਲ ਗੱਲ ਹੋਈ ਦਾਦ ਪਿੰਡੀ, ਤੇ ਤਕਰੀਬਨ ਕਰਦਾ ਹੀ ਰਹਿੰਦਾ ਸੀ ਗੱਲਬਾਤ ਜਦੋਂ ਗੱਡੀ ਚਲਾਉਂਦਾ ਸੀ, ਟਰੈਕਟਰ ਕੰਮ ਤੇ ਹੁੰਦਾ ਸੀ ਤੇ ਗੱਲਬਾਤ ਸਾਰੇ ਸਰੀਕੇ ਕਬੀਲੇ ਨਾਲ ਕਰਦਾ ਸੀਗਾ ਜੀ।
ਹਾਂਜੀ। ਹਾਂਜੀ। ਹਾਂਜੀ।
ਮਿਲਣਸਾਰ ਸੀਗਾ ਜੀ ਮੁੰਡਾ।
ਅੱਛਾ ਜੀ।
ਹਾਂਜੀ। ਫਿਰ ਬਾਰਾਂ ਵਜੇ ਤੋਂ ਬਾਅਦ ਢਾਈ ਵਜੇ ਸਾਡੇ ਪਰਿਵਾਰ 'ਚ ਫੋਨ ਆ ਗਿਆ ਬਾਹਰੋਂ।
ਅਚਾਨਕ ਹੀ ਜਦ? ਹਾਂਜੀ।
ਸੇਖੋਂ ਨੇ ਜੀ ਦਾਖੇ ਪਿੰਡ ਦੇ, ਉਹਨਾਂ ਦੀ ਟਰਾਂਸਪੋਰਟ 'ਚ ਕੰਮ ਕਰਦਾ ਸੀ।
ਅੱਛਾ ਜੀ।
ਉਹਨਾਂ ਦਾ ਫੋਨ ਆਇਆ ਵੀ ਭਾਣਾ ਵਰਤ ਗਿਆ, ਵੀ ਅਟੈਕ ਹੋ ਗਿਆ ਜੀ।
ਅੱਛਾ ਜੀ। ਕੋਈ ਬਿਮਾਰੀ ਸ਼ੁਮਾਰੀ?
ਕੋਈ ਬਿਮਾਰੀ ਠਮਾਰੀ ਨਹੀਂ, ਕੋਈ ਕੋਈ ਹੈ ਨਹੀਂ ਸੀ, ਪਲੇਅਰ ਵਾਂਗੂ ਸੀ ਮੁੰਡਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਗਿਆ ਸੀ?
ਕੈਨੇਡਾ ਜੀ।
ਕਿੰਨਾ ਕੁ ਚਿਰ ਹੋ ਗਿਆ ਸੀ ਗਏ ਨੂੰ?
ਪੌਣੇ ਕੁ ਤਿੰਨ ਸਾਲ, ਢਾਈ ਸਾਲ ਦੇ ਵਿੱਚ ਵਿੱਚ ਜੀ।
ਹੋਰ ਵੀ ਕੋਈ ਯਾਰ ਦੋਸਤ ਜਾਂ ਕੋਈ ਪਰਿਵਾਰਕ ਮੈਂਬਰ ਵੀ ਸੀਗੇ ਉੱਥੇ ਨਾਲ?
ਉੱਪਰ ਮਾਲਕ ਬੜੇ ਵਧੀਆ ਸੀ, ਥੱਲੇ ਦੋ ਦੋਸਤ ਸੀ, ਨਾਲ ਰਿਸ਼ਤੇਦਾਰ ਨੇੜੇ ਨੇੜੇ ਆ, ਪੰਜ ਪੰਜ ਮਿੰਟ ਦੇ ਰਾਹ ਤੇ ਸਾਰੇ ਰਿਸ਼ਤੇਦਾਰ ਰਹਿੰਦੇ ਜੀ।
ਕੰਮ ਕੀ ਕਰਦਾ ਸੀ?
ਕੰਮ ਰਿਕਵਰੀ ਵਾਲੀ ਗੱਡੀ ਚਲਾਉਂਦਾ ਸੀਗਾ ਜੀ। ਕਿਸੇ ਦੀ ਗੱਡੀ ਖਰਾਬ ਹੋ ਗਈ ਜਿਵੇਂ, ਉਹਨੂੰ ਟੋ ਕਰਕੇ ਲਿਆਉਣਾ, ਉੱਪਰ ਚ ਲੈ ਕੇ ਆਉਣਾ ਜੀ।
ਪਰਿਵਾਰ ਚ ਕੌਣ ਕੌਣ ਸੀ?
ਦੋ ਬ੍ਰਦਰ ਸੀ ਜੀ, ਇਹ ਵੱਡਾ ਸੀਗਾ, ਦੂਸਰਾ ਪਲੱਸ ਟੂ ਕਰਕੇ ਹਟਿਆ। ਮੰਮੀ ਡੈਡੀ ਆ, ਦਾਦਾ ਦਾਦੀ ਆ ਜੀ, ਤਾਇਆ ਮੁੰਡੇ ਦਾ ਨਾਲ।
ਤੇ ਹੁਣ ਮ੍ਰਿਤਕ ਦੇਹ ਨੂੰ ਲਿਆਂਦਾ ਜਾ ਰਿਹਾ ਜੀ?
ਹਾਂਜੀ।
ਉਹਨਾਂ ਦੀ ਮ੍ਰਿਤਕ ਦੇਹ ਨੂੰ ਇੰਡ- ਭਾਰਤ ਲਿਆਂਦਾ ਜਾ ਰਿਹਾ।
ਡੈੱਡ ਬੋਡੀ।
ਕਹਿ ਰਿਹਾ ਜੀ ਪੰਜ ਪੰਜ ਸੱਤ ਦਿਨ ਲੱਗਣਗੇ, ਜਿੰਨਾ ਕੋ ਟਰਾਂਸਪੋਰਟ ਆ ਉਹ ਸਾਰੇ ਯਾਰ ਦੋਸਤ ਸਾਡੇ ਰਿਸ਼ਤੇਦਾਰ ਲੱਗੇ ਹੋਏ ਆ ਜੀ ਉਧਰ। ਇਹ ਵਾਲੀ ਸਾਹਿਬ ਵੀ ਹੋ ਕੇ ਗਏ, ਉਹ ਵੀ ਲੱਗੇ ਆ ਜੀ ਕਾਗਜ਼ੀ ਕਾਰਵਾਈ ਕਰਨ। ਮਨਪ੍ਰੀਤ ਵਾਲੀ ਸਾਹਿਬ ਐਮਐਲਏ ਹਲਕਾ ਦਾਖੇ ਵਾਲੇ ਆਏ ਸੀ, ਰਿਸ਼ਤੇਦਾਰ ਨੇ ਜੀ, ਉਹ ਵੀ ਆਏ ਨੇ।
ਲੱਗਦਾ ਲੱਗਦਾ ਜੀ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ, ਛੱਬੀ ਸਾਲ ਦੀ ਉਮਰ ਦੇ ਵਿੱਚ ਨੌਜਵਾਨ ਚਲੇ ਜਾਣਾ।
ਸਮਝੋ ਬਾਹਰ ਆ ਜੀ, ਜਦੋਂ ਪੜ੍ਹਦੇ ਆ ਕੋਈ ਤੇਈ ਸਾਲ ਦਾ, ਕੋਈ ਬਾਈ ਸਾਲ ਦਾ, ਪਤਾ ਨਹੀਂ ਕਿ ਲੱਗ ਰਿਹਾ ਜੀ ਕੀ ਗੱਲ ਆ ਵੀ ਕੈਨੇਡਾ 'ਚ ਹੋ ਕੀ ਰਿਹਾ। ਕੋਈ ਟੈਨਸ਼ਨ ਨਹੀਂ ਸੀ ਮੁੰਡੇ ਤੇ ਜੀ, ਕੋਈ ਪਿੱਛੋਂ ਵਰਕ ਪਰਮਿਟ ਤੇ ਗਿਆ, ਕੋਈ ਪੜ੍ਹਾਈ ਲਈ ਨਹੀਂ ਗਿਆ ਵੀ ਕੋਈ ਫੀਸ ਦਾ ਡਰ ਆ, ਕੋਈ ਹੋਰ ਆ। ਸਮਝੋ ਬਾਹਰ ਆ ਜੀ। ਖੇਤੀਬਾੜੀ ਵਧੀਆ, ਵਧੀਆ ਮਾਹੌਲ ਵਧੀਆ ਘਰ ਦਾ।